ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਬੜੀ ਦੁਖਦਾਇਕ ਜਿਹੀ ਗੱਲ ਦੱਸਣ ਜਾ ਰਿਹਾ। ਤੁਹਾਨੂੰ ਪਤਾ ਜਦੋਂ ਇੰਡੀਆ ਆਜ਼ਾਦ ਹੁੰਦਾ ਹੈ ਤੇ ਇਹ ਇੱਕ ਸ਼ਾਂਤੀ ਦੂਤ ਦੇ ਤੌਰ ਤੇ ਉੱਭਰਿਆ ਸੀ ਕੌਮਾਂਤਰੀ ਪੱਧਰ ਤੇ, ਪਰ ਅੱਜ ਕੀ ਹਾਲਾਤ ਬਣ ਗਏ ਨੇ। ਅੱਜ ਹਿੰਦੁਸਤਾਨ ਗੁੰਡਾ ਦੇਸ਼ਾਂ ਵਿੱਚੋਂ ਗਿਣਿਆ ਜਾਣ ਲੱਗ ਪਿਆ। ਇੱਥੋਂ ਤੱਕ ਕਿ ਬਾਹਰਲੇ ਮੁਲਕਾਂ ਨੇ, ਖਾਸ ਕਰਕੇ ਗੋਰਿਆਂ ਦੇ ਮੁਲਕਾਂ ਨੇ ਇਹਦੀ ਗੁੰਡਾਗਰਦੀ ਦੇ ਮੁਤਲਕ ਕਾਨੂੰਨ ਪਾਸ ਕੀਤੇ ਨੇ, ਸਪੈਸ਼ਲ ਨਿਯਮ ਬਣਾਏ ਨੇ। ਇਹ ਗੱਲ ਅੱਜ ਤੁਹਾਡੇ ਨਾਲ ਮੈਂ ਦੁਖਦਾਇਕ ਗੱਲ ਜਿਹੜੀ ਹੈ ਸ਼ੇਅਰ ਕਰਨ ਲੱਗਾ। ਇਹ ਜੋ ਕੁਛ ਬਾਹਰ ਕਰ ਰਿਹਾ ਹੈ, ਉਹਨੂੰ ਅਗਲਿਆਂ ਨੇ TRANSNATIONAL REPRESSION ਦਾ ਨਾਂ ਦਿੱਤਾ। ਸੋ ਅੱਜ ਦਾ ਮੇਰਾ ਟਾਪਿਕ ਹੈਗਾ ਗੋਰਿਆਂ ਦੇ ਦੇਸ਼ ਦੇਸਾਂ ਵਿੱਚ ਭਾਰਤ ਸਰਕਾਰ ਦੀ ਗੁੰਡਾਗਰਦੀ ਨੂੰ ਨੱਥ। ਗੋਰਿਆਂ ਦੇ ਦੇਸ਼ ਦੇਸਾਂ ਤੋਂ ਸਾਡਾ ਮਤਲਬ ਹੈ ਕਿ England, America, Canada, Australia, New Zealand ਸਮੇਤ ਯੂਰਪੀਅਨ ਯੂਨੀਅਨ ਦੇ ਸਤਾਈ ਮੁਲਕ। ਇਹ ਜਿਹੜਾ TRANSNATIONAL REPRESSION ਪਹਿਲਾਂ ਸਮਝਣਾ ਪਊਗਾ ਵੀ ਇਹਨੂੰ ਇਹ ਇਹਦਾ ਕੀ ਮਤਲਬ। ਸਰਕਾਰਾਂ ਆਪਣੇ ਵਿਰੋਧੀਆਂ ਤੇ ਸਰਹੱਦਾਂ ਟੱਪ ਕੇ ਵੀ ਜੇ ਦਮਨ ਕਰਦੀਆਂ ਹਨ, ਉਹਨੂੰ ਕੌਮਾਂਤਰੀ ਦਮਨ ਜਾਂ TRANSNATIONAL REPRESSION ਕਿਹਾ ਗਿਆ ਹੈ। ਇਸ ਵਿੱਚ ਵਿਰੋਧੀਆਂ ਨੂੰ ਤੰਗ ਪਰੇਸ਼ਾਨ ਕਰਨਾ, ਉਹਨਾਂ ਤੇ ਗੁਪਤ ਤਰੀਕੇ ਨਾਲ ਨਿਗਾਹ ਰੱਖਣਾ ਤੇ ਦਬਾਅ ਬਣਾ ਕੇ ਕੁਛ ਕਰਾਉਣਾ ਜਾਂ ਕਹਾਉਣਾ ਵੀ ਸ਼ਾਮਲ ਹੈ ਤੇ ਕਿਤੇ ਕਿਤੇ ਕਤਲ ਵੀ ਕੀਤੇ ਜਾਂਦੇ ਨੇ। ਸੋ ਇਹਨਾਂ ਗੋਰਿਆਂ ਦੇ ਮੁਲਕਾਂ ਨੇ ਆਪਣੇ ਆਪਣੇ ਮੁਲਕਾਂ ਦੇ ਵਸਨੀਕਾਂ ਨੂੰ TRANSNATIONAL REPRESSION ਤੋਂ ਮੁਕਤ ਰੱਖਣ ਲਈ ਆਪਣੀਆਂ ਪੁਲਿਸਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਨੇ ਤੇ ਖਾਸ ਟ੍ਰੇਨਿੰਗ ਵੀ ਦੇ ਦਿੱਤੀ ਗਈ ਹੈ। ਇਹਨਾਂ ਸਾਰੇ ਦੇਸ਼ਾਂ ਨੇ ਇਸ ਸੰਬੰਧ ਵਿੱਚ ਐਲਾਨ ਕੀਤੇ ਨੇ ਜਾਂ ਨਵੇਂ ਕਾਨੂੰਨ ਵੀ ਬਣਾ ਦਿੱਤੇ ਨੇ। ਤੇ ਇਹ ਨੋਟਿਸ ਕਦੋਂ ਲੈਂਦੇ ਨੇ TRANSNATIONAL REPRESSION ਦਾ, ਕਿਉਂ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ? ਉਹ ਇਸ ਤਰ੍ਹਾਂ ਕਿ ਚਿਰੋਕਣੇ ਸਮੇਂ ਤੋਂ, ਲੰਮੇ ਸਮੇਂ ਤੋਂ ਇਹ ਸਰਕਾਰਾਂ ਦੇਖ ਰਹੀਆਂ ਸੀ ਕਿ ਭਾਰਤ ਸਰਕਾਰ ਜਿਹੜੀ ਹੈ ਸਿੱਖਾਂ ਤੇ ਅਲੱਗ-ਅਲੱਗ ਕਿਸਮ ਤੇ ਦਬਾਅ ਬਣਾ ਕੇ ਰੱਖੇ ਹੋਏ ਹੈ, ਇਹਨਾਂ ਦੇ ਗੁਰਦੁਆਰਿਆਂ ਤੇ ਕੰਟਰੋਲ ਹੈ ਜਾਂ ਹੋਰ ਇਸ ਤਰੀਕੇ ਨਾਲ ਕੰਟਰੋਲ ਕੀਤੇ ਜਾ ਰਹੇ ਨੇ। ਫਿਰ ਇਹਦਾ ਫਲੈਸ਼ ਪੁਆਇੰਟ ਆਉਂਦਾ ਹੈ ਤੇਈ ਜੂਨ ਉੱਨੀ ਸੌ ਪਚਾਸੀ ਨੂੰ ਟੋਰਾਂਟੋ ਕੈਨੇਡਾ ਤੋਂ ਇੱਕ ਜਹਾਜ਼ ਉੱਡਦਾ, ਕਨਿਸ਼ਕ ਨਾਂ ਦਾ ਜਹਾਜ਼, ਜਿਹਦੇ 'ਚ ਤਿੰਨ ਸੌ ਉਨੱਤੀ ਸਵਾਰੀਆਂ ਸੀਗੀਆਂ ਤੇ ਉਹਦੇ 'ਚ ਬੰਬ ਰੱਖ ਰਖਵਾਇਆ ਜਾਂਦਾ ਜਿਹੜਾ ਇੰਗਲੈਂਡ ਦੇ ਤੱਟ ਦੇ ਲਾਗੇ ਜਾ ਕੇ ਸਮੁੰਦਰ ਵਿੱਚ ਫਟਦਾ ਤੇ ਸਾਰੀਆਂ ਦੀਆਂ ਸਾਰੀਆਂ ਸਵਾਰੀਆਂ ਜਿਹੜੀਆਂ ਮਾਰੀਆਂ ਜਾਂਦੀਆਂ ਹਨ, ਜਿਹਦੇ 'ਚ ਬਹੁਤੇ ਜਣੇ ਦੋ ਸੌ ਅਠਾਹਠ ਤੇ ਕੈਨੇਡਾ ਦੇ ਵਸਨੀਕ ਸਨ, ਸਤਾਈ ਇੰਗਲੈਂਡ ਦੇ ਤੇ ਬਾਈ ਹਿੰਦੁਸਤਾਨੀ ਸਨ।
ਤੇ ਅਗਲੀ ਗੱਲ ਕੀ ਕਿ ਇਹ ਜੋ ਕੁਛ ਹੈ ਬੰਬ ਰੱਖਣ ਵਾਲੀ ਜਿਹੜੀ ਕਾਰਵਾਈ ਸੀ, ਇਸ ਸੰਬੰਧ ਨਾਲ ਜਿੰਨੇ ਲੋਕ ਗਿਆਨ ਰੱਖਦੇ ਸਨ ਉਹਨਾਂ ਦਾ ਵੀ ਹੌਲੀ ਹੌਲੀ ਕਤਲ ਕਰ ਦਿੱਤਾ ਜਾਂਦਾ। ਮਿਸਾਲ ਦੇ ਤੌਰ ਤੇ ਤਲਵਿੰਦਰ ਸਿੰਘ ਪਰਵਾਰ ਹੈ, ਪਰਮਾਰ ਹੈ, ਰਿਪੁਦਮਨ ਮਲਕ ਹੈ, ਜਾਂ ਇੰਗਲੈਂਡ ਦੇ ਦੇਸ਼ ਦਾ ਇੱਕ ਰਸਾਲਾ ਦੇਸ਼ ਪ੍ਰਦੇਸ਼, ਉਹਦਾ ਪੱਤਰਕਾਰ ਤਰਸੇਮ ਸਿੰਘ ਪੁਰੇਵਾਲ ਦਾ ਕਤਲ ਹੋ ਜਾਂਦਾ। ਕੈਨੇਡਾ ਸਰਕ ਦੇਸ਼ ਦੇ ਇੱਕ ਪੱਤਰਕਾਰ ਨੇ ਇੰਡੋ ਕੈਨੇਡੀਅਨ ਟਾਈਮ ਦੇ ਤਾਰਾ ਸਿੰਘ ਹੇਅਰ, ਉਹਦਾ ਵੀ ਕਤਲ ਹੋ ਜਾਂਦਾ। ਇਹ ਗੱਲ ਤਾਂ ਲੰਮੀ ਹੈ, ਮੁੱਕਦੀ ਗੱਲ ਅਮਰੀਕਾ ਦੀ ਇੱਕ ਵੈਬਸਾਈਟ ਹੈ ਜਿਹੜੀ ਕਾਂਗਰਸ ਦੀ ਜਿਹੜੀ ਪ੍ਰੋਸੀਡਿੰਗ ਨੇ, ਉਹਦੇ 'ਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਜਿਹੜਾ ਜਹਾਜ਼ ਡੇਗਿਆ ਗਿਆ ਜਿਹਦੇ 'ਚ ਬੰਬ ਰੱਖਿਆ ਗਿਆ, ਇਹ ਭਾਰਤੀ ਹਾਈ ਕਮਿਸ਼ਨ ਦੀ ਕਾਰਵਾਈ ਸੀ। ਇਹ ਅਮਰੀਕਾ ਦੀ ਵੈਬਸਾਈਟ ਦਾ ਮੈਂ ਲਿੰਕ ਵੀ ਹੇਠਾਂ ਕਮੈਂਟ ਦੇ ਵਿੱਚ ਦੇ ਰਿਹਾ। ਫਿਰ ਹੋਰ ਕੀ ਹੁੰਦਾ ਹੈ ਕਿ ਮੰਦਰਾਂ ਵਿੱਚ ਬੇਅਦਬੀ ਹੁੰਦੀ ਹੈ ਤੇ ਸਿੱਖਾਂ ਨੂੰ ਇਲਜ਼ਾ ਤੇ ਇਲਜ਼ਾਮ ਲੱਗਦਾ, ਉਹ ਵੀ ਉਹਨਾਂ ਸੰਬੰਧਿਤ ਮੁਲਕਾਂ ਦੀਆਂ ਜਦੋਂ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਪਤਾ ਲੱਗਦਾ ਕਿ ਇਹਨਾਂ ਦਾ ਆਪਣਾ ਹੀ ਕੰਮ ਹੈ। ਫਿਰ ਗੁਰਦੁਆਰਿਆਂ 'ਚ ਕੁਪੱਤ ਕਰਾਉਂਦੇ ਨੇ, ਗੁਰਦੁਆਰਿਆਂ ਦੇ ਮੰਦਰਾਂ ਨੂੰ ਹਦਾਇਤਾਂ ਜਾਰੀ ਕਰਨੀਆਂ। ਫਿਰ ਇੱਕ ਹੋਰ ਬੜੀ ਮਜ਼ੇਦਾਰ ਗੱਲ, ਆਪਣੇ ਆਪਣੇ ਟੌਟਾਂ ਦੀਆਂ ਦੋ ਟੀਮਾਂ ਬਣਾ ਕੇ ਤੇ ਸੜਕਾਂ 'ਤੇ ਮੁਜ਼ਾਹਰੇ ਕਰਨੇ, ਆਪਸ ਵਿੱਚ ਕੁਪੱਤ ਕਰਾਉਣਾ। ਤੇ ਦੇਖੋ ਪੁਲਿਸ ਨੂੰ ਤਾਂ ਸਾਰਾ ਪਤਾ, ਜਦੋਂ ਪੁਲਿਸ ਜਦੋਂ ਉਹਦੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਗੱਲ ਉਹਨਾਂ ਨੂੰ ਤਾਂ ਸਾਰਾ ਪਤਾ ਹੋ ਜਾਂਦਾ। ਪਰ ਇਹਨਾਂ ਇਹ ਸਹਿਣਸ਼ੀਲ ਮੁਲਕ ਨੇ, ਉਹ ਕਦੀ ਦੁਹਾਈ ਨਹੀਂ ਉਹਨਾਂ ਪਾਈ, ਇਹ ਮੀਸਣੇ ਮੁਲਕ ਚੁੱਪ ਕੀਤੇ ਹੀ ਰਹੇ ਨੇ। ਫਿਰ ਮੰਦਰਾਂ ਨੂੰ ਵਰਤ ਕੇ ਕੀ ਕਰਦੀ ਹੈ ਰਾਅ, ਜਿਹੜੀ ਇੱਥੋਂ ਦੀ ਇੰਟੈਲੀਜੈਂਸ ਏਜੰਸੀ ਹੈ ਭਾਰਤ ਦੀ, ਉਹਨੇ ਕੀਤਾ ਕੀ ਹੈ, ਕੁਛ ਮੰਦਰਾਂ ਨੂੰ ਲੱਖਾਂ ਕਰੋੜਾਂ ਰੁਪਏ ਦੇ ਕੇ ਤੇ ਆਪਣੇ ਹਿਸਾਬ ਨਾਲ ਉਹਨਾਂ ਕੋਲੋਂ ਬਿਆਨ ਦਵਾਉਣੇ ਜਾਂ ਕਾਰਵਾਈਆਂ ਕਰਾਉਣੀਆਂ, ਫਿਰ ਕਿਤੇ ਕਿਤੇ ਰਿਸ਼ਵਤਾਂ ਵੀ ਦਵਾਉਣੀਆਂ। ਫਿਰ ਕੀ ਹੁੰਦਾ ਕਿ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ। ਉਹ ਪੁਲਿਸ ਜਦੋਂ ਇਨਵੈਸਟੀਗੇਟ ਕਰਦੀ ਹੈ ਤੇ ਪਤਾ ਲੱਗਦਾ ਕਿ ਇਹ ਤਾਂ ਇੰਡੀਅਨ ਹਾਈ ਕਮਿਸ਼ਨ ਦੀ ਕਾਰਵਾਈ ਸੀਗੀ। ਫਿਰ ਉਸੇ ਹੀ ਮਹੀਨੇ ਤੀਹ ਜੂਨ ਨੂੰ ਇੱਕ ਨਿਖਿਲ ਗੁਪਤਾ ਨਾਂ ਦਾ ਬੰਦਾ ਗੁਰਪਤਵੰਤ ਸਿੰਘ ਪੰਨੂ ਦਾ ਕਤਲ ਕਰਾਉਣ ਲਈ ਸਾਜ਼ਿਸ਼ ਰਚਦਾ ਹੈ ਤੇ ਉਹ ਇੱਕ ਗਨਮੈਨ ਨੂੰ ਹਾਇਰ ਕਰ ਰਿਹਾ ਹੁੰਦਾ ਹੈ। ਤੇ ਮਜ਼ੇਦਾਰ ਗੱਲ ਇਹ ਵੀ ਉਹ ਜਿਹੜਾ ਗਨਮੈਨ ਹੈ ਉੱਥੋਂ ਦੀ ਪੁਲਿਸ ਯਾਨੀ ਸੀ ਆਈ ਏ ਦਾ ਜਿਹੜਾ ਟਾਊਟ ਹੁੰਦਾ, ਉਹਨੇ ਕੀਤਾ ਕੀ ਕਿ ਸਾਰੀ ਕਾਰਵਾਈ ਜਿਹੜੀ ਜਿਹੜੀ ਗੱਲਬਾਤ ਸੀਗੀ ਉਹਦਾ ਵੀਡੀਓ ਰਿਕਾਰਡ ਕਰ ਲਈ, ਜਿਹਦੇ 'ਚ ਇਹਨਾਂ ਦਾ ਭਾਂਡਾ ਜਿਹੜਾ ਵਿੱਚ ਰਾਏ ਭੱਜ ਗਿਆ। ਤੇ ਉਦੋਂ ਤਾਂ ਫਿਰ ਸਰਕਾਰਾਂ ਨੇ ਐਲਾਨ ਕਰਨੇ ਸ਼ੁਰੂ ਕਰ ਦਿੱਤੇ। ਸੋ ਇਹਨਾਂ ਨੇ ਇੱਕ ਹੋਰ ਵੀ ਮਾਰਕਾ ਮਾਰਿਆ ਹੋਇਆ ਜਿਹੜਾ ਮੈਂ ਦੱਸਣਾ ਭੁੱਲ ਗਿਆ, ਉਹ ਇਹ ਕਿ ਜਿਹੜੇ ਹਿੰਦੁਸਤਾਨ ਵਿੱਚ ਗੈਂਗਸਟਰ ਨੇ ਜਾਂ ਬਦਮਾਸ਼ ਨੇ ਉਹਨਾਂ ਨੂੰ ਬਾਹਰ ਵਸਾ ਦਿੱਤਾ ਹੈ। ਕਿਉਂਕਿ ਭਾਰਤ ਸਰਕਾਰ ਕੀ ਕਰਦੀ ਹੈ, ਕੁਛ ਲੋਕਾਂ ਨੂੰ ਮਤਲਬ ਵੀਜ਼ਾ ਦਵਾ ਦਿੰਦੀ ਹੈ ਜੀ ਇਹਨਾਂ ਨੂੰ, ਉਹ ਦਾਅਵਾ ਕਰਦੇ ਨੇ ਜੀ ਸਾਨੂੰ ਹਿੰਦੁਸਤਾਨ 'ਚ ਰਹਿ ਕੇ ਖਤਰਾ ਹੈ, ਤੇ ਉਹ ਉਹਨਾਂ ਦੀ ਸਪੋਰਟ ਕਰਦੀ ਹੈ, ਬਾਅਦ 'ਚ ਉਹਨਾਂ ਨੂੰ ਆਪਣੇ ਟੋਟ ਬਣਾ ਲੈਂਦੀ ਹੈ। ਇਹ ਜਿਹੜੇ ਗੈਂਗਸਟਰ ਵਸਾਏ ਗਏ ਨੇ ਉਹਨਾਂ ਕੋਲੋਂ ਫਿਰ ਗਲਤ ਕੰਮ ਕਰਵਾ ਰਹੇ ਨੇ, ਕਤਲ ਕਰਵਾ ਰਹੇ ਨੇ ਜਾਂ ਫਿਰੌਤੀਆਂ ਦਵਾ ਰਹੇ ਨੇ, ਹੋਰ ਇਹੋ ਜਿਹੀਆਂ ਗੱਲਾਂ ਬਾਤਾਂ। ਇਹ ਨਾਲ ਲੱਗਦੀ ਮੈਂ ਗੱਲ ਦੱਸ ਦਿਆਂ ਕਿ ਹੋਇਆ ਕਿ ਜਿਹੜਾ ਉੱਨੀ ਸੌ ਅੱਸੀ ਵਿੱਚ ਦੇ ਦਹਾਕੇ ਵਿੱਚ ਜਿਹੜਾ ਪੰਜਾਬ 'ਚ ਮਿਲੀਟੈਂਸੀ ਉੱਠਦੀ ਹੈ ਤੇ ਸਰਕਾਰਾਂ ਉਹਨੂੰ ਮਿਲੀਟੈਂ ਯਾਨੀ ਟੈਰੋਰਿਜ਼ਮ ਦੇ ਰਾਹੀਂ ਦਬਾਉਂਦੀਆਂ ਨੇ ਤੇ ਸਰਕਾਰ ਕਾਮਯਾਬ ਹੋ ਜਾਂਦੀ ਹੈ। ਉੱਥੋਂ ਫਿਰ ਸਰਕਾਰ ਨੇ ਇੱਕ, ਭਾਰਤ ਸਰਕਾਰ ਨੇ ਇੱਕ ਨੀਤੀ ਬਣਾ ਲਈ। ਇੱਥੋਂ ਤੱਕ ਕਿ ਭਾਰਤ ਸਰਕਾਰ ਦਾ ਇੰਡੀਅਨ ਨੇਵੀ ਦਾ ਜਿਹੜਾ ਚੀਫ ਸੀਗਾ ਐਡਮਿਰਲ ਜਯੰਤ ਨਾਦਕਰਨੀ, ਉਹਨੇ ਤੇ ਬਕਾਇਦਾ ਅਖਬਾਰ 'ਚ ਬਿਆਨ ਵੀ ਜਾਰੀ ਕਰ ਦਿੱਤਾ ਕਿ ਇੰਨੀਆਂ ਲੰਮੀਆਂ ਚੌੜੀਆਂ ਫੌਜਾਂ, ਮਹਿੰਗੀਆਂ ਫੌਜਾਂ ਜਾਂ ਪੁਲਿਸ ਰੱਖਣ ਦੀ ਬਜਾਏ ਸਾਨੂੰ ਚਾਹੀਦਾ ਕਿ ਅਸੀਂ ਵੀ ਅੱਤਵਾਦ ਦਾ ਤਰੀਕਾ ਅਪਣਾ ਲਈਏ। ਉਸ ਉਪਰੰਤ ਫਿਰ ਇਹਨਾਂ ਨੇ ਹਜ਼ਾਰਾਂ ਅੱਤਵਾਦੀ ਕਾਰਵਾਈਆਂ ਕੀਤੀਆਂ ਨੇ। ਅਮੂਮਨ ਕਈ ਜਗ੍ਹਾ ਕਤਲ ਹੁੰਦੇ ਨੇ ਤੇ ਉਹ ਜਿਹੜੇ ਸਿਆਣੇ ਲੋਕ ਨੇ ਉਹ ਸਮਝ ਜਾਂਦੇ ਕਿ ਭਾਰਤ ਸਰਕਾਰ ਆਪ ਹੀ ਕਰਵਾ ਰਹੀ ਹੈ। ਯਾਨੀ ਇੱਕ ਪਾਲਿਸੀ ਦੇ ਤੌਰ ਤੇ ਇਹਨਾਂ ਨੇ ਜਿਹੜਾ ਟੈਰੋਰਿਜ਼ਮ ਅਪਣਾ ਲਿਆ ਭਾਰਤ ਸਰਕਾਰ ਨੇ ਖੁਦ। ਸੋ ਇਹਨਾਂ ਜਿਹੜੇ ਮੈਂ ਅਰਜ਼ ਕਰ ਰਿਹਾ ਸੀ ਕਿ ਪੰਜ ਦੇਸ਼ਾਂ ਨੇ ਫਿਰ ਐਲਾਨ ਕੀਤਾ ਕਿ, ਤੇ ਮਜ਼ੇਦਾਰ ਗੱਲ ਹੈ ਕਿ ਜਿਹੜਾ ਇੰਟਰਨੈਸ਼ਨਲ ਰਿਪਰੈਸ਼ਨ ਦੇ ਖਿਲਾਫ ਜਿੱਥੇ ਜਿੱਥੇ ਬਿਆਨ ਹੋਏ ਨੇ, ਸਰਕਾਰਾਂ ਨੇ ਜੋ ਨਿਯਮ ਐਲਾਨੇ ਜਾਂ ਕਾਨੂੰਨ ਪਾਸ ਕੀਤੇ, ਤੇ ਉੱਥੇ ਭਾਰਤ ਨੇ, ਭਾਰਤ ਦੇ ਏਜੰਟਾਂ ਨੇ ਉਹਦੀ ਮੁਖਾਲਫਤ ਕੀਤੀ। ਹਾਲਾਂ ਉਹਨਾਂ ਨੇ ਜਿਹੜੇ ਨਿਯਮ ਬਣਾਏ ਨੇ ਉਹਦੇ 'ਚ ਕਿਤੇ ਵੀ ਭਾਰਤ ਸਰਕਾਰ ਦਾ ਨਾਂ ਨਹੀਂ ਹੈ, ਪਰ ਜਿਵੇਂ ਕਹਿੰਦੇ ਨਾ ਚੋਰ ਕੀ ਦਾੜੀ ਮੇਂ ਤਿਨਕਾ, ਤੇ ਇਹਨਾਂ ਦੇ ਦੇ ਬੰਦਿਆਂ ਨੇ ਉਹਦੀ ਵਿਰੋਧਤਾ ਕੀਤੀ ਹੈ ਤੇ ਕਿਤੇ ਕਿਤੇ ਇਹ ਕਾਮਯਾਬ ਵੀ ਹੋਏ ਨੇ। ਮਿਸਾਲ ਦੇ ਤੌਰ ਤੇ ਦੇਖੋ, ਕੈਲੀਫੋਰਨੀਆ 'ਚ ਅਜੇ ਪਿਛਲੇ ਮਹੀਨੇ ਹੀ ਇਹਨਾਂ ਨੇ ਦੋਨਾਂ ਸਦਨਾਂ ਨੇ ਇਹ ਕਾਨੂੰਨ ਪਾਸ ਕੀਤਾ ਤੇ ਇਹਨਾਂ ਨੇ ਆਪਣਾ ਅਸਰ ਰਸੂਖ ਵਰਤ ਕੇ ਉਹ ਬਾਅਦ 'ਚ ਇੱਕ ਬੀਬੀ ਵੀ ਜਿਹੜੀ ਆ ਗ੍ਰਿਫਤਾਰ ਹੋਈ ਜਿਹੜੀ ਰਿਸ਼ਵਤ ਦੇ ਕੇ, ਤੇ ਉੱਥੋਂ ਦੇ ਜਿਹੜਾ ਗਵਰਨਰ ਸੀ ਉਹਦੇ ਰਾਹੀਂ ਵੀਟੋ ਕਰਵਾ ਦਿੱਤਾ। ਸੋ ਫਿਰ ਨਾਲ ਇਹ ਵੀ ਹੁਣ ਆਪਾਂ ਸਮਝੀਏ ਵੀ ਇਹ ਭਾਰਤ ਸਰਕਾਰ ਇਹ ਕੁਛ ਕਰਦੀ ਕਿਵੇਂ ਹੈ, ਇਹਦੇ ਟੂਲਸ ਕਿਹੜੇ ਕਿਹੜੇ ਨੇ। ਇੱਕ ਤੇ ਆਪਾਂ ਸਮਝਦੇ ਹਾਂ ਵੀ ਹਰ ਸਰਕਾਰ ਦੇ ਕਿਤੇ ਵੀ ਜਿੱਥੇ ਐਮਬੈਸੀ ਹੁੰਦੀ ਹੈ ਉਹਦੇ ਆਪਣੇ ਜਿਹੜੇ ਨੇ ਜਸੂਸ ਜਿਹੜੇ ਨਾਲ ਹੁੰਦੇ ਨੇ, ਤੇ ਭਾਰਤ ਦੀ ਜਿਹੜੀ ਜਸੂਸੀ ਏਜੰਸੀ ਹੈ ਉਹਨੂੰ ਆਪਾਂ ਰਾਅ ਕਹਿੰਦੇ ਹਾਂ, ਤੇ ਉਹਦੇ ਕਾਰਕੁਨ ਹਰ ਥਾਂ ਹੈਗੇ ਨੇ। ਇਹੋ ਹੀ ਲੋਕ ਨੇ ਜਿਹੜੇ ਬਾਕੀ ਟੋਟਾਂ ਨੂੰ ਹਦਾਇਤਾਂ ਜਾਰੀ ਕਰਦੇ ਨੇ। ਫਿਰ ਜਿਵੇਂ ਮੈਂ ਅਰਜ਼ ਕੀਤਾ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਨੇ ਬਾਹਰ ਟੋਟ ਭੇਜੇ ਨੇ ਜਿਨ੍ਹਾਂ ਨੂੰ ਅਸਾਈਲਮ ਦਵਾਇਆ ਤੇ ਉਹ ਪੱਕੇ ਜਿਹੜੇ ਨੇ ਇਹਨਾਂ ਦੇ ਗੁਲਾਮ ਬਣ ਚੁੱਕੇ ਨੇ ਤੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀ, ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਫਿਰ ਇਹ ਗੁਰਦੁਆਰਿਆਂ ਦੇ ਜਿਹੜੇ ਗ੍ਰੰਥੀ ਤੇ ਪ੍ਰਚਾਰਕ ਨੇ ਜਿਹੜੇ ਪੱਕੇ ਹੋ ਚੁੱਕੇ ਨੇ, ਇਹ ਇਹਨਾਂ ਵਿੱਚੋਂ ਤਾਂ ਜ਼ਿਆਦਾ ਹੀ ਮੈਂ ਮੈਂ ਦੁੱਖ ਬੜੇ ਦੁਖੀ ਲਹਿਜੇ ਨਾਲ ਕਹਿ ਰਿਹਾ ਕਿ ਜ਼ਿਆਦਾਤਰ ਇਹਨਾਂ ਚੋਂ ਸਰਕਾਰ ਦੇ ਟਾਊਟ ਹੀ ਨੇ। ਫਿਰ ਜਿਹੜੇ ਬਾਹਰ ਆਉਂਦੇ ਨੇ ਪ੍ਰਚਾਰਕ ਜਾਂ ਗ੍ਰੰਥੀ, ਇਹਨਾਂ ਨੂੰ ਵੀ ਟਾਊਟ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹਾਲਾਂ ਇਹਨਾਂ ਦਾ ਕੋਈ ਜ਼ਿਆਦਾ ਰੋਲ ਨਹੀਂ ਰਹਿ ਜਾਂਦਾ, ਪਰ ਇਹ ਜੋ ਪ੍ਰਚਾਰ ਕਰਦੇ ਨੇ ਉਹਦੇ 'ਚ ਸਿੱਖੀ ਦੀ ਚੜ੍ਹਦੀ ਕਲਾ ਬਾਰੇ ਕਦੀ ਜ਼ਿਕਰ ਨਹੀਂ ਕਰਨਗੇ ਤੇ ਨਾ ਹੀ ਜੋ ਭਾਰਤ ਸਰਕਾਰ ਉੱਥੇ ਜ਼ੁਲਮ ਕਰ ਰਹੀ ਹੈ ਪੰਜਾਬ 'ਚ ਉਹਦਾ ਕਦੀ ਜ਼ਿਕਰ ਕਰਨਗੇ। ਫਿਰ ਇੱਕ ਹੋਰ ਬੜੀ ਖਤਰਨਾਕ ਕੈਟਾਗਰੀ ਹੈ ਜਿਹੜੇ ਕਿਸੇ ਵੇਲੇ ਮਿਲੀਟੈਂਟ ਹੁੰਦੇ ਸੀ ਪੰਜਾਬ 'ਚ, ਉਹ ਜਿਹੜੇ ਸਰੈਂਡਰ ਕਰ ਚੁੱਕੇ ਨੇ, ਜਿਨ੍ਹਾਂ ਨੂੰ ਆਪਾਂ ਕੈਟ ਕਹਿੰਦੇ ਹਾਂ, ਉਹ ਸਰਗਰਮ ਰਹਿੰਦੇ ਨੇ ਬਾਹਰਲੇ ਮੁਲਕਾਂ ਵਿੱਚ।
ਫਿਰ ਦੇਖੋ, ਪੰਜਾਬੀਆਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਮੰਦਰ ਗੁਰਦੁਆਰੇ ਜਾਂ ਮੰਦਰ ਹੋਣ, ਉੱਥੇ ਇਹ ਜਿਹੜਾ ਆਪਣਾ ਅਸਰ ਰਸੂਖ ਰੱਖਦੇ ਨੇ। ਅਮੂਮਨ ਸਰਕਾਰ ਦੀ ਜਾਂ ਰਾਅ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਆਪਣੇ ਬੰਦੇ ਜਿਹੜੇ ਨੇ ਉਹਨਾਂ ਦੇ ਕੰਟਰੋਲ ਵਿੱਚ ਹੀ ਗੁਰਦੁਆਰਾ ਹੋਏ। ਫਿਰ ਦੇਖੋ ਜੀ, ਬੜੀ ਦੁੱਖ ਦੀ ਗੱਲ, ਜਿੰਨੇ ਪੱਤਰਕਾਰ ਨੇ ਇਹ ਬਹੁਤੇ ਜਿਹੜੇ ਨੇ ਭਾਰਤ ਇੰਡੀਅਨ ਹਾਈ ਕਮਿਸ਼ਨ ਜਾਂ ਐਮਬੈਸੀਆਂ ਦੀ ਪੇਰੋਲ ਤੇ ਨੇ, ਤੇ ਪੰਜਾਬੀ ਦੇ ਜਿਹੜੇ ਪੱਤਰਕਾਰ ਨੇ, ਪੰਜਾਬ ਦੇ ਅਖਬਾਰਾਂ ਨਾਲ ਜਿਹੜੇ ਰਿਲੇਟਡ ਨੇ, ਉਹ ਤੇ ਲਗਭਗ ਸਾਰੇ ਹੀ ਮਾਤਾ ਦਾ ਮਾਲ ਨੇ। ਸੋ ਫਿਰ ਇਹਨਾਂ ਵਿੱਚ ਕਈ ਰਿਟਾਇਰਡ ਫੌਜੀ ਤੇ ਪੁਲਿਸ ਅਫਸਰ ਵੀ ਬੜੇ ਖੁਸ਼ ਹੋ ਕੇ ਮੁਫਤ ਵਿੱਚ ਕਈ ਜਿਹੜੀ ਟੋਟੀ ਕਰਦੇ ਨੇ। ਤੇ ਜਿਵੇਂ ਮੈਂ ਅਰਜ਼ ਕੀਤਾ ਕਿ ਸੈਂਕੜਿਆਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਹੁਣ ਅੱਜ ਕੱਲ੍ਹ ਇਹਨਾਂ ਨੇ ਗੈਂਗਸਟਰ ਵੀ ਬਾਹਰ ਜਿਹੜੇ ਨੇ ਉਹ ਵਸਾ ਦਿੱਤੇ ਨੇ। ਸੋ ਇਹ ਦੁੱਖ ਦੀ ਗੱਲ ਹੈ ਕਿ ਇਹ ਭਾਰਤ ਸਰਕਾਰ ਜਿਹੜੀ, ਜਿਵੇਂ ਮੈਂ ਅਰਜ਼ ਕੀਤੀ ਹੈ ਕਿ ਕਿਸੇ ਵੇਲੇ ਸ਼ਾਂਤੀ ਦਾ ਦੂਤ ਗਿਣਿਆ ਜਾਂਦੀ ਸੀ ਤੇ ਅੱਜ ਗੁੰਡਾਗਰਦੀ ਦਾ ਦੂਤ ਬਣ ਚੁੱਕੀ ਹੈ। ਦੁੱਖ ਨਾਲ ਕਹਿਣਾ ਪੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।